ਸਹਿਕਾਰੀ ਖੰਡ ਮਿੱਲ ਲਿਮਟਿਡ ਪਨਿਆੜ ਦਾ 10ਵਾਂ ਆਮ ਇਜਲਾਸ HK resort ਪਨਿਆੜ ਵਿਖੇ ਕਰਵਾਇਆ ਗਿਆ। ਇਸ ਮੌਕੇ ਤੇ SDM Jaswinder Singh Bhullar ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਆਮ ਇਜਲਾਸ ਵਿੱਚ ਸ਼ੂਗਰ ਮਿੱਲ ਪਨਿਆੜ ਦੇ GM RP Singh, chairperson Malkit Kaur ਤੋਂ ਇਲਾਵਾ ਵੱਡੀ ਗਿਣਤੀ 'ਚ ਕਿਸਾਨ ਯੂਨੀਅਨ ਦੇ ਨੁਮਾਇੰਦਿਆਂ ਨੇ ਭਾਗ ਲਿਆ। ਆਮ ਇਜਲਾਸ ਦੌਰਾਨ ਕਿਸਾਨਾਂ ਵੱਲੋਂ ਗੰਨੇ ਦੀ ਬਕਾਇਆ ਰਾਸ਼ੀ ਨੂੰ ਜਲਦੀ ਰਿਲੀਜ਼ ਕਰਨ ਤੇ ਜ਼ੋਰ ਦਿੱਤਾ ਗਿਆ ਅਤੇ ਯੂਰੀਆ ਖਾਦ ਦੀ ਹੋ ਰਹੀ ਕਾਲਾਬਾਜ਼ਾਰੀ ਤੇ ਵੀ ਰੋਕ ਲਗਾਉਣ ਲਈ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ। ਇਸ ਮੌਕੇ ਤੇ ਸੀਨੀਅਰ ਕਾਂਗਰਸੀ ਨੇਤਾ ਦਲਬੀਰ ਸਿੰਘ ਬਿੱਟੂ, ਸਾਬਕਾ ਚੇਅਰਮੈਨ ਹਰਵਿੰਦਰ ਸਿੰਘ ਭੱਟੀ, ਵਰਿੰਦਰ ਨੌਸ਼ਹਿਰਾ, ਯੂਥ ਨੇਤਾ ਅਮਰਿਤ ਸਿੰਘ ਸੰਧੂ, ਕਿਸਾਨ ਆਗੂ ਹਰਦੇਵ ਸਿੰਘ ਚਿੱਟੀ, ਮਾਝਾ ਜ਼ੋਨ ਦੇ ਪ੍ਰਧਾਨ ਸੁਖਜਿੰਦਰ ਸਿੰਘ ਕੱਤੋਵਾਲ ਵੀ ਹਾਜ਼ਰ ਸਨ।
ਆਮ ਜਿਹੜਾ ਇਜਲਾਸ, 10ਵਾਂ ਇਜਲਾਸ ਕੀਤਾ ਗਿਆ, ਇਹਦੇ ਵਿੱਚ ਲੋਕਾਂ ਨੇ, ਕਿਸਾਨਾਂ ਨੇ ਇੱਕ ਮੰਗ ਰੱਖੀ ਹੈ ਕਿ ਜਿਹੜਾ 13 ਕਰੋੜ 92 ਲੱਖ ਰੁਪਈਆ ਕਿਸਾਨਾਂ ਦੇ ਗੰਨੇ ਦੇ ਬਕਾਇਆ ਸੀ, ਉਹਦੇ ਬਾਰੇ ਤੁਸੀਂ ਸਰਕਾਰ ਨੂੰ ਕੀ ਅਪੀਲ ਕਰੋਗੇ?
ਤੁਹਾਡੇ ਚੈਨਲ ਰਾਹੀਂ ਸਰਕਾਰ ਨੂੰ ਅਪੀਲ ਕਰਨੇ ਕਿ ਜਿਹੜਾ 13 ਕਰੋੜ 92 ਲੱਖ ਰੁਪਈਆ ਕਿਸਾਨਾਂ ਦਾ ਰਹਿੰਦਾ, ਉਹ ਜਲਦੀ ਤੋਂ ਜਲਦੀ ਦਿੱਤਾ ਜਾਂਦਾ, ਤਾਂ ਕਿ ਹਰ ਪੀੜਤ ਕਿਸਾਨਾਂ ਦੀ ਮਦਦ ਹੋ ਜਾਵੇ।
ਕਿੱਦਾਂ ਦਾ ਅੱਜ ਇਜਲਾਸ ਰਿਹਾ ਜੀ, ਆਮ ਇਜਲਾਸ?
ਬਹੁਤ ਵਧੀਆ ਰਿਹਾ ਜੀ।
ਠੀਕ ਹੈ ਜੀ। ਤੇ ਆਮ ਇਜਲਾਸ ਕੀਤਾ ਗਿਆ, ਕਿਸ ਤਰ੍ਹਾਂ ਦਾ ਰਿਹਾ? ਔਰ ਇੱਕ ਕਿਸਾਨਾਂ ਨੇ ਮੰਗ ਰੱਖੀ ਹੈ ਕਿ ਜਿਹੜਾ ਜੀ 13 ਕਰੋੜ 92 ਲੱਖ ਜਿਹੜੀ ਰਾਸ਼ੀ ਹੈਗੀ ਹੈ ਗੰਨੇ ਦੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਜ਼ਿਮੀਂਦਾਰ ਭਰਾਵਾਂ ਦਾ, ਸਾਰੀ ਮੈਨੇਜਮੈਂਟ ਦਾ, ਸਾਰੇ ਐਗਰੀਕਲਚਰ ਯੂਨੀਵਰਸਿਟੀ ਤੋਂ ਆਏ ਸੈਸ਼ਨਾਂ ਦਾ, ਸੈਸ਼ਨ ਤੋਂ ਆਏ ਅਧਿਕਾਰੀਆਂ ਦਾ ਬਹੁਤ ਜੀ ਆਇਆਂ ਕਹਿੰਦਾ। ਅੱਜ 10ਵਾਂ ਇਜਲਾਸ ਗੁਰਦਾਸਪੁਰ ਸਹਿਕਾਰੀ ਯੂਨੀਅਨ ਦਾ ਹੋਇਆ, ਬਹੁਤ ਹੀ ਵਧੀਆ ਹਾਲਾਤ ਦੇ ਵਿੱਚ ਇੱਕ ਦੂਜੇ ਨਾਲ ਵਿਚਾਰਾਂ ਸਾਂਝੀਆਂ ਹੋਈਆਂ, ਜ਼ਿਮੀਂਦਾਰ ਭਰਾਵਾਂ ਨੇ ਆਪਣੇ ਪੱਖ ਰੱਖੇ ਆ, ਮਿੱਲ ਮੈਨੇਜਮੈਂਟ ਵੱਲੋਂ ਆਪਣਾ ਲੇਖਾ ਜੋਖਾ ਪੇਸ਼ ਕੀਤਾ ਤੇ ਜੋ ਵੀ ਹੈਗਾ ਜ਼ਿਮੀਂਦਾਰ ਭਰਾਵਾਂ ਦੀ ਜਿਹੜੀ ਕੋਈ ਮੰਗ ਹੈਗੀ ਆ, ਉਹ ਗੰਭੀਰਤਾ ਨਾਲ ਵਿਚਾਰਿਆ ਜਾਊਗਾ ਤੇ ਪੂਰਾ ਗੌਰ ਕੀਤਾ ਜਾਊਗਾ। ਜੋ ਵੀ ਪੋਸੀਬਲ ਹੋਇਆ ਮੈਕਸੀਮਮ ਆਪਾਂ ਕਰਾਂਗੇ। ਬਾਕੀ ਜਿਹੜੀ ਪੇਮੈਂਟ ਜਿਹੜੀ ਹੈਗੀ ਆ 13 ਕਰੋੜ ਸਮਥਿੰਗ ਰਹਿ ਗਈ ਆ, ਉਹ ਸਟੇਟ ਗਵਰਨਮੈਂਟ ਦੇ ਖਜ਼ਾਨੇ ਤੋਂ ਓਕੇ ਹੋ ਚੁੱਕੀ ਆ। ਬਸ ਇਹ 5 ਦਿਨਾਂ ਦੇ ਵਿੱਚ ਪੇਮੈਂਟ ਜਿਹੜੀ ਕਲੀਅਰ 100%। ਬਹੁਤ ਬਹੁਤ
ਠੀਕ ਹੈ, ਇਜਲਾਸ ਹੋਇਆ ਸ਼ੂਗਰ ਮਿੱਲ ਪਨਿਆੜ ਦਾ, ਕਿਸਾਨਾਂ ਦੀ ਪੇਮੈਂਟ ਜਿਹੜੀ ਬਕਾਇਆ 13 ਲੱਖ 92 ਹਜ਼ਾਰ ਰੁਪਇਆ, 13 ਕਰੋੜ 92 ਲੱਖ ਰੁਪਏ, ਉਹਦਾ ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਉਹਨਾਂ ਕਹਿ ਦਿੱਤਾ ਜੀ, ਅਸੀਂ ਪਾ ਦਿੰਦੇ ਆਂ, ਜਲਦੀ ਤੋਂ ਜਲਦੀ ਪਾ ਦਿੰਦੇ ਆਂ। ਅੱਛਾ। ਅੱਜ ਜਿਹੜਾ ਇਜਲਾਸ ਹੋਇਆ ਪਨਿਆੜ ਮਿੱਲ 'ਚ, ਤੇ ਕਹਿੰਦੇ ਨੇ ਜਲਦੀ ਤੋਂ ਜਲਦੀ ਆਪਾਂ ਇਹ ਪੇਮੈਂਟ ਜਿਹੜੀ ਆ ਕਰ ਦਿੰਦੇ ਆਂ, ਆ ਗਈ ਆ।
ਤੇ ਪਵਾ ਦਿੰਦੇ ਆਂ ਅਸੀਂ ਖਾਤਿਆਂ 'ਚ।
ਹੋਰ ਕੋਈ ਤੁਹਾਡੀ ਮੰਗ ਹੈ ਕਿਸਾਨਾਂ ਦੀ?
ਸਾਡੀ ਮੰਗ ਹੈ ਵੀ ਸਾਡਾ ਜਿਹੜਾ ਪਨਿਆੜ ਮਿੱਲ ਦਾ ਜਿਹੜਾ ਜਾੜ ਆ, ਬਹੁਤਾ ਹੀ ਮਾੜਾ ਹੈ। ਬਹੁਤ ਜ਼ਿਆਦਾ ਮਾੜਾ ਹੈ, ਥੋੜਾ ਨਹੀਂਗਾ। ਜਿਹੜੀ ਪ੍ਰੋਬਲਮ ਹੈ, ਜਿਹੜੀ ਉਹ ਸੜਕ ਆ ਵਿੱਚ, ਉਹ ਪਹਿਲਾਂ ਵੀ ਜੀਐਮ ਸਾਹਿਬ ਨਾਲ ਮੀਟਿੰਗ ਕੀਤੀ ਸੀ ਪਹਿਲੇ ਨਾਲ ਕਿ ਉਹ ਜਿਹੜੀ ਸੜਕ ਆ ਪਰਲੇ ਬੰਨੇ ਕੀਤੀ ਜਾਏ ਤੇ ਸੜਕ ਜਿਹੜੀ ਉਹ ਬੱਚੇ ਜਾਂਦੇ ਨੇ, ਲੜਕੀਆਂ ਜਾਂਦੀਆਂ ਨੇ ਤੇ ਸਾਡੇ ਕਿਸਾਨ ਉੱਥੇ ਦੇ ਸਿਰੇ ਖਲੋਤੇ ਹੁੰਦੇ ਆ, ਉਹਨਾਂ ਨੂੰ ਪਰੇਸ਼ਾਨੀ ਹੁੰਦੀ ਆ। ਉਹ ਜਾੜ ਇੱਕ ਤੇ ਪੱਕਾ ਕੀਤਾ ਜਾਏ ਤੇ ਇੱਕ ਇੱਕੋ ਥਾਂ ਹੀ ਕੀਤਾ ਜਾਏ, ਪਰਲੇ ਉੱਤੋਂ ਦੀ ਘੁਮਾ ਕੇ ਤੇ ਸੜਕ ਬਾਹਰ ਨੂੰ ਕੀਤੀ ਜਾਏ ਤੇ ਜਿਹੜਾ ਬੰਦਾ ਜਿਹੜਾ ਜ਼ਿਮੀਂਦਾਰ ਹੈ ਉਹ ਉੱਥੇ ਟਰਾਲੀ ਲਾ ਕੇ ਘਰ ਨੂੰ ਵੀ ਜਾ ਸਕਦਾ, ਗਾਂਹ ਪਿਛਾਂਹ ਵੀ ਕਿਤੇ ਬੈਠ ਸਕਦਾ ਤੇ ਫੇਰ ਉਹ ਸੁਲਭ ਹੁੰਦਾ।
ਜਿਹੜੀ ਯੂਰੀਆ ਖਾਦ ਦੀ ਕਾਲਾਬਾਜ਼ਾਰੀ ਦੀ ਇੱਕ ਗੱਲ ਚੱਲੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਯੂਰੀਆ ਜਿਹੜੀ ਕਿਸਾਨਾਂ ਨਾਲ ਸੜਾ ਧੱਕਾ ਹੈ, ਪੱਕਾ ਧੱਕਾ ਹੈ। ਜਿਹੜੀ ਇਹ ਪੋਲੀਟੀਕਲ ਲੋਕ ਨੇ, ਮੈਨੂੰ ਇਹ ਨਹੀਂ ਸਮਝ ਆਉਂਦੀ ਬਈ ਫੈਕਟਰੀਆਂ ਦੇ ਵਿੱਚ ਹੀ ਲੈ ਗਏ ਨੇ, ਕਿਸਾਨ ਤਰਲੇ ਮਾਰਦੇ ਰਹਿ ਗਏ ਨੇ, ਪਰ ਜਿਹੜੀ ਜਿੰਨੀ ਖਾਦ ਆ ਬਹੁਤੀ ਫੈਕਟਰੀਆਂ ਚਲ ਗਈ ਆ। ਆਹ ਫੈਕਟਰੀ ਜਿਹੜੀ ਆ ਆਪਣੇ ਧਮਰਾਈ ਵਾਲੀ, ਅਲੀਆ ਚੱਕ ਜਿਹੜੀ ਆ, ਉੱਥੇ ਹਾਂ, ਪਰਚਾ ਕਰਤਾ।
ਉਹ ਪਰਚਾ ਵੀ ਕਹਿੰਦੇ ਕਰਤਾ ਉਹਨਾਂ ਨੇ।
85 ਬੋਰੀਆਂ ਜਿਹੜੀਆਂ, 200 ਬੋਰੀ ਖਾਲੀ ਜਿਹੜੀ ਆ, ਹੋਰ ਵੀ ਜਿਹੜਾ ਸ਼ੱਕ ਪਿਆ ਸੀ ਉੱਥੇ ਹੈਗੀ, ਉਹ ਪਤਾ ਨਹੀਂ ਗਾਇਬ ਕਰ ਗਏ, ਕਿੱਥੇ ਹੋ ਗਿਆ, ਪਰ ਉੱਥੇ ਐਡਾ ਪਤਾ ਨਹੀਂ ਕਦੋਂ ਦੀ ਖਾਦ ਜਿਹੜੀ ਉੱਥੇ।
ਤੁਸੀਂ ਇੰਨੇ ਮੁੱਦੇ ਚੁੱਕਦੇ ਰਹਿੰਦੇ ਹੋ ਕਿਸਾਨਾਂ ਨਾਲ ਰਿਲੇਟਡ ਜਿਹੜੇ ਹੁੰਦੇ ਆ, ਪਰ ਤੁਸੀਂ ਇਹ ਜਿਹੜਾ ਮੁੱਦਾ ਜਿਹੜਾ ਕਾਲਾਬਾਜ਼ਾਰੀ ਯੂਰੀਆ ਲੋਕਾਂ ਨੂੰ ਨਹੀਂ ਮਿਲਦੀ, ਬਲੈਕ ਹੋਣ ਡਈ ਹੈ, ਇਹਦੇ ਬਾਰੇ ਤੁਸੀਂ ਕਿਉਂ ਨਹੀਂ ਮੁੱਦਾ ਚੁੱਕਦੇ?
ਮੈਂ ਜੀ ਬਿਲਕੁਲ ਅਸੀਂ ਹੁਣ ਮੁੱਦਾ ਚੁੱਕਾਂਗੇ। ਐਰਕਾਂ ਪ੍ਰੋਬਲਮ ਆਈ ਆ, ਐਸ ਸਰਕਾਰ ਦੇ ਵਿੱਚ ਹੁਣੇ ਆਈ ਆ, ਪਹਿਲਾਂ ਤਾਂ ਉਹ ਪ੍ਰੋਬਲਮ ਐਡੀ ਨਹੀਂ ਸੀ ਆਉਂਦੀ। ਹੁਣ ਜੇ ਪ੍ਰੋਬਲਮ ਆਈ ਆ ਤਾਂ ਹਾਂ ਫੜੇ ਵੀ ਨੇ ਤੇ ਗਾਂਹ ਪੂਰਾ ਖਿਆਲ ਰੱਖਾਂਗੇ ਕਿਸਾਨਾਂ ਨੂੰ ਜਿਹੜੀ ਤੰਗੀ ਨਾ ਆਏ, ਜਿਹੜੀ ਫੈਕਟਰੀਆਂ ਦੀ ਖਾਦ ਆ ਉਹੀ ਕਿਸਾਨਾਂ ਨੂੰ ਮਿਲ ਜੇ ਤੇ ਕਿਸਾਨ ਜਿਹੜਾ ਖੁਸ਼ਹਾਲ ਹੋ ਜਾਂਦਾ।